ਇਸ ਸਮੇਂ ਕਿਸਾਨਾਂ ਦਾ ਮੁੱਦਾ ਕਾਫੀ ਜ਼ਿਆਦਾ ਭਖਿਆ ਹੋਇਆ ਹੈ। ਕਿਸਾਨਾਂ ਦੇ ਮੁੱਦੇ ਤੇ ਜਿੱਥੇ ਸਿਆਸਤ ਹੋ ਰਹੀ ਹੈ, ਸੰਸਦ ਦੇ ਵਿੱਚ ਵੀ ਕਿਸਾਨਾਂ ਦਾ ਮੁੱਦਾ ਚੁੱਕਿਆ ਜਾ ਰਿਹਾ ਹੈ ਤੇ ਸਰਕਾਰ ਨੂੰ ਘੇਰਦੇ ਨਜ਼ਰ ਆ ਰਹੇ ਨੇ। ਉਧਰ ਕਿਸਾਨ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਵੱਡੀ ਖਬਰ ਹੈ। ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਪਟਿਆਲਾ ਦੇ ਪਾਰਕ ਹਸਪਤਾਲ ਦੇ ਵਿੱਚ ਦਾਖਲ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਆਏ ਕਿਸਾਨ ਆਗੂ ਬਾਹਰ ਆਏ ਤਾਂ ਡੱਲੇਵਾਲ ਦੀ ਸਿਹਤ ਬਾਰੇ ਉਹਨਾਂ ਨੇ ਵੱਡਾ ਖੁਲਾਸਾ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਡੱਲੇਵਾਲ ਬਿਲਕੁਲ ਠੀਕ ਹੈ। ਉਹਨਾਂ ਦੱਸਿਆ ਕਿ ਡੱਲੇਵਾਲ ਨੇ ਜੇਲ੍ਹ ਦੇ ਵਿੱਚ ਬੰਦ ਕਿਸਾਨ ਆਗੂਆਂ ਲਈ ਇੱਕ ਪੱਤਰ ਵੀ ਲਿਖਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਕੇਂਦਰ ਤੇ ਪੰਜਾਬ ਸਰਕਾਰ ਮੇਰੀ ਜਾਨ ਦੀ ਦੁਸ਼ਮਣ ਹਨ। ਪੰਜਾਬ ਸਰਕਾਰ ਸਾਨੂੰ ਧੋਖੇ ਦੇ ਨਾਲ ਇੱਥੇ ਲੈ ਕੇ ਆਈ ਹੈ, ਜਦ ਕਿ ਜਲੰਧਰ ਦੇ ਵਿੱਚ ਮੈਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਕਿਸਾਨ ਆਗੂਆਂ ਦੇ ਨਾਲ ਇੱਕ ਮੀਟਿੰਗ ਦਾ ਪ੍ਰਬੰਧ ਕਰਨਾ ਪਵੇਗਾ। ਕਿਸਾਨ ਆਗੂ ਨੇ ਕਿਹਾ ਕਿ ਸੁਖਵਿੰਦਰ ਕੌਰ, ਮਨਜੀਤ ਸਿੰਘ ਰਾਏ ਅਤੇ ਸਰਵਨ ਸਿੰਘ ਪੰਧੇਰ ਨੂੰ ਚੁੱਪਚਾਪ ਪਟਿਆਲਾ ਜੇਲ੍ਹ ਤੋਂ ਵੱਖ-ਵੱਖ ਜ਼ਿਲ੍ਹਿਆਂ ਦੀਆਂ ਜੇਲ੍ਹਾਂ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ ਅਤੇ ਹੁਣ ਇੱਥੇ ਸਿਰਫ ਕੁਝ ਕੁ ਕਿਸਾਨ ਬਚੇ ਨੇ। ਕਿਸਾਨ ਆਗੂ ਜਵਾਹਰ ਲਾਲ ਨੇ ਕਿਹਾ ਹੈ ਕਿ ਜਦੋਂ ਅਸੀਂ ਹਸਪਤਾਲ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਆਏ ਤਾਂ ਪੁਲਿਸ ਨੇ ਸਾਨੂੰ ਹਿਰਾਸਤ ਦੇ ਵਿੱਚ ਲੈ ਲਿਆ। ਦੋ ਘੰਟੇ ਤੱਕ ਅਰਬਨ ਅਸਟੇਟ ਪੁਲਿਸ ਸਟੇਸ਼ਨ ਦੇ ਵਿੱਚ ਰੱਖਿਆ ਗਿਆ, ਜਿਸ ਜਿਸ ਤੋਂ ਬਾਅਦ ਡੱਲੇਵਾਲ ਨੇ ਹਸਪਤਾਲ ਦੇ ਵਿੱਚ ਪੁਲਿਸ ਵਾਲਿਆਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਮੇਰੇ ਨਾਲ ਆਏ ਲੋਕਾਂ ਨੂੰ ਮੈਨੂੰ ਮਿਲਣ ਨਾ ਦਿੱਤਾ ਗਿਆ ਤਾਂ ਮੈਂ ਖੁਦ ਉੱਥੇ ਜਾਵਾਂਗਾ। ਇਸ ਤੋਂ ਬਾਅਦ ਸਾਨੂੰ ਉਹਨਾਂ ਨੂੰ ਮਿਲਣ ਦੀ ਇਜਾਜ਼ਤ ਦੇ ਦਿੱਤੀ ਗਈ। ਉਧਰ ਸੰਯੁਕਤ ਕਿਸਾਨ ਮੋਰਚਾ ਆਲ ਇੰਡੀਆ ਦੇ ਤਾਲਮੇਲ ਕਮੇਟੀ ਦੀ ਇੱਕ ਮੀਟਿੰਗ ਹੋਈ। ਖਨੌਰੀ ਅਤੇ ਸ਼ੰਭੂ ਬਾਰਡਰ ਤੇ ਸੰਘਰਸ਼ ਕਰਨ ਵਾਲੀਆਂ ਐਸਕੇਐਮ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਕਮੇਟੀ ਨਾਲ ਇਹ ਮੀਟਿੰਗ ਹੋਣੀ ਸੀ। ਇਸ ਮੀਟਿੰਗ ਦੇ ਵਿੱਚ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਨਹੀਂ ਪਹੁੰਚੇ। ਉੱਥੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਮੀਟਿੰਗ ਦੇ ਵਿੱਚ ਪਹੁੰਚੇ ਜੋਗਿੰਦਰ ਸਿੰਘ ਉਗਰਾਹਾਂ ਅਤੇ ਰਮਿੰਦਰ ਸਿੰਘ ਪਟਿਆਲਾ ਨੇ ਸ਼ੰਭੂ ਖਨੌਰੀ ਬਾਰਡਰ ਉੱਪਰ ਪੰਜਾਬ ਸਰਕਾਰ ਤੇ ਪੁਲਿਸ ਦੇ ਹੋਏ ਐਕਸ਼ਨ ਦੇ ਵਿਰੁੱਧ ਅਠਾਈ ਮਾਰਚ ਨੂੰ ਦੇਸ਼ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਅਠਾਈ ਮਾਰਚ ਨੂੰ ਦੇਸ਼ ਦੇ ਸਮੂਹ ਡੀਸੀ ਦਫ਼ਤਰਾਂ ਅੱਗੇ ਕਿਸਾਨ ਕੇਂਦਰ ਤੇ ਪੰਜਾਬ ਸਰਕਾਰ ਵਿਰੁੱਧ ਰੋਸ ਪ੍ਰਦਰਸ਼ਨ ਕਰਨਗੇ। ਉੱਥੇ ਉਹਨਾਂ ਨੇ ਕਿਹਾ ਹੈ ਕਿ ਐਸਕੇਐਮ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਾਮਿਲ ਹੋਣ ਦੀ ਹਮਾਇਤ ਦਿੱਤੀ ਹੈ। ਆਗੂਆਂ ਨੇ ਸ਼ੰਭੂ ਅਤੇ ਖਨੌਰੀ ਬਾਰਡਰ ਉੱਪਰ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਨ ਤੇ ਕਿਸਾਨਾਂ ਦੇ ਗੁੰਮ ਹੋਏ ਸਮਾਨ ਦੀ ਭਰਪਾਈ ਕਰਨ ਦੀ ਮੰਗ ਕੀਤੀ ਹੈ। ਇਸ ਮੌਕੇ ਗੱਲਬਾਤ ਕਰਦੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਯੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਛੇ ਮੈਂਬਰੀ ਤਾਲਮੇਲ ਕਮੇਟੀ ਅਤੇ ਸ਼ੰਭੂ ਖਨੌਰੀ ਬਾਰਡਰ ਤੇ ਸੰਘਰਸ਼ ਕਰਨ ਵਾਲੇ ਦੋਵੇਂ ਫੋਰਮਾਂ ਐਸਕੇਐਮ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਨਾਲ ਮੀਟਿੰਗ ਰੱਖੀ ਗਈ ਸੀ, ਜਿਸ ਦੇ ਵਿੱਚ ਦੂਜੀਆਂ ਜਥੇਬੰਦੀਆਂ ਦੇ ਆਗੂ ਮੀਟਿੰਗ ਦੇ ਵਿੱਚ ਕਿਸੇ ਕਾਰਨ ਨਹੀਂ ਪਹੁੰਚ ਸਕੇ। ਉਹਨਾਂ ਨੇ ਕਿਹਾ ਕਿ ਸ਼ੰਭੂ ਖਨੌਰੀ ਵਿਖੇ ਕਿਸਾਨਾਂ ਨਾਲ ਕੀਤੇ ਗਏ ਧੱਕੇ ਅਤੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨ ਦੇ ਰੋਸ ਵਜੋਂ ਐਸਕੇਐਮ ਆਲ ਇੰਡੀਆ ਦੇ ਵੱਲੋਂ ਅਠਾਈ ਮਾਰਚ ਨੂੰ ਭਾਰਤ ਭਰ ਦੇ ਵਿੱਚ ਡੀਸੀ ਦਫ਼ਤਰਾਂ ਅੱਗੇ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ, ਜਿਸ ਦੇ ਵਿੱਚ ਦੂਜੇ ਫੋਰਮਾਂ ਨੇ ਸਹਿਮਤੀ ਜਤਾਉਂਦਿਆਂ ਇਹ ਤਾਲਮੇਲ ਸਮਾਗਮ ਕਰਨ ਦੀ ਗੱਲ ਆਖੀ ਹੈ। ਇਸ ਮੌਕੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਨੇ
ਇੱਕ ਮਤਲਬ ਸੌ ਦਿਨ ਤੋਂ ਵੱਧ ਦਿਨ ਹੋ ਚੱਲੇ ਤੇ ਤਕਰੀਬ ਪੰਦਰਾਂ ਦਿਨ ਉੱਪਰ ਚਲੇ ਗਏ ਤੇ ਉਹਨਾਂ ਦੀ ਤਾਂ ਜਿਹੜੀ ਸਥਿਤੀ ਸੀ ਉਹ ਬਹੁਤ ਡਾਊਨ ਸੀ ਉਸ ਟਾਈਮ ਦੇ ਵਿੱਚ। ਜਦੋਂ ਗਏ ਨੇ, ਇੱਕ ਮਜਬੂਰੀ ਸੀ ਵੀ ਮੀਟਿੰਗ ਦੇ ਵਿੱਚ ਮੈਨੂੰ ਬੁਲਾਇਆ ਹੈ ਤਾਂ ਸਰਕਾਰ ਮੇਰੀ ਗੱਲ ਸੁਣਨ ਨੂੰ ਤਿਆਰ ਹੋਊਗੀ, ਪਰ ਸਾਨੂੰ ਉਹਦੀ ਨੀਤੀ ਦਾ ਸਰਕਾਰ ਦਾ ਪਤਾ ਨਹੀਂ ਸੀ ਵੀ ਸਰਕਾਰ ਸਾਡੇ ਨਾਲ ਇਹ ਧੋਖਾ ਕਰੂਗੀ। ਸਰਕਾਰ ਨੇ ਸਾਡੀ ਮੰਗ ਤਾਂ ਕੀ ਮੰਨਣੀ ਸੀ, ਉਸ ਬੰਦੇ ਨੂੰ ਇਸ ਸਥਿਤੀ ਦੇ ਵਿੱਚ ਆਏ ਧੱਕੇ ਦੇ ਨਾਲ ਧੂ ਕੇ ਲੈ ਜਾਣਾ, ਘੜੀਸ ਕੇ ਲੈ ਜਾਣਾ, ਵੀ ਜਿਵੇਂ ਕੋਈ ਬਹੁਤ ਵੱਡਾ ਇੱਕ ਗੁਨਾਹ ਕਰਤਾ ਹੁੰਦਾ ਕਿਸੇ ਬੰਦੇ ਨੇ, ਜਾ ਕੇ ਜਲੰਧਰ ਦੇ ਹਸਪਤਾਲ 'ਚ ਸਿੱਧਾ ਲਿਜਾ ਕੇ ਨੇ ਕੋਈ ਉਹ ਕੇਅਰ ਨਹੀਂ ਕੀਤੀ ਉਹਨਾਂ ਦੀ। ਉਦੋਂ ਬਾਅਦ ਦੇ ਵਿੱਚ ਉਹਨਾਂ ਨੂੰ ਚੱਕ ਕੇ ਇੱਥੇ ਪਟਿਆਲੇ ਲਿਆ ਕੇ। ਫਿਰ ਦੂਜੀ ਗੱਲ ਦੇਖੋ ਸਰਕਾਰ ਦਾ ਰਵੱਈਆ, ਆਮ ਲੋਕਾਂ ਨੂੰ ਚੱਕ ਕੇ ਨਾ ਜੇਲ੍ਹ ਦੇ ਵਿੱਚ ਤੁੰਨਤਾ ਸਾਡੇ ਆਗੂਆਂ ਨੂੰ, ਵੀ ਪਤਾ ਨਹੀਂ ਕੀ ਗੁਨਾਹ ਕਰਤਾ ਇਹਨਾਂ ਲੋਕਾਂ ਨੇ, ਵੀ ਇਹ ਮੰਗ ਕਿਉਂ ਮੰਗਦੇ ਨੇ। ਪਰ ਅਸੀਂ ਇੱਥੇ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਠੀਕ ਹੈ ਵੀ ਇਹ ਰਵੱਈਆ ਸਾਡੇ ਉੱਤੇ ਅੰਗਰੇਜ਼ਾਂ ਨੇ ਵੀ ਕੀਤਾ ਸੀ, ਇਹਨਾਂ ਨੂੰ ਇੱਧਰ ਸੋਚ ਲੈਣਾ ਚਾਹੀਦਾ, ਇਹ ਸਭ ਕੁਝ ਨੂੰ ਸਮਝ ਲੈਣਾ ਚਾਹੀਦਾ ਹੈ ਵੀ ਉਹ ਲੋਕਾਂ ਨੇ ਜਿਹੜਿਆਂ ਨੇ ਕਿਹਾ ਸੀ ਵੀ ਅਸੀਂ ਲਾਠੀ ਦੇ ਨਾਲ ਭਾਰਤ ਦੇ ਲੋਕਾਂ ਨੂੰ ਦਬਾ ਲਾਂਗੇ, ਮੰਗਦੇ ਹੱਕ ਹੱਕ ਮੰਗਦੇ ਤੇ ਭਾਰਤ ਦੇ ਲੋਕ, ਪਰ ਸਮੇਂ ਦੀ ਸਰਕਾਰ ਨੇ ਦਬਾ ਦਿੱਤਾ ਜ਼ਰੂਰ ਸੀ ਅੰਗਰੇਜ਼ਾਂ ਵਾਲੀ ਨੇ, ਪਰ ਲੋਕਾਂ ਨੇ ਉਸ ਨੂੰ ਨਹੀਂ ਬਰਦਾਸ਼ਤ ਕੀਤਾ। ਉਹਨਾਂ ਲੋਕਾਂ
ਸਰ, ਅਗਲੀ ਕਾਰਵਾਈ ਕੀ ਹੋਏਗੀ? ਹੁਣ ਅਗਲੀ ਕਾਰਵਾਈ ਕੀ ਹੋਏਗੀ?
ਅਗਲੀ ਕਾਰਵਾਈ ਦੀ ਗੱਲ ਕਰਾਂਗੇ ਵੀ ਬਰਦਾਸ਼ਤ ਨਹੀਂ ਕੀਤਾ।
ਅੱਜ ਦੀ ਮੀਟਿੰਗ 'ਚ ਫੈਸਲੇ ਕੀ ਹੋਏ ਨੇ?
ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਸਰਕਾਰ ਆਵਾਜ਼ ਆਵੇ ਜੇ ਵੀ ਆਹ ਲੋਕ ਜਿਹੜੇ ਸਾਡੇ ਅੰਦਰ ਬੰਦ ਕੀਤੇ ਨੇ ਇਹਨਾਂ ਨੂੰ ਛੱਡੇ ਬਾਹਰ। ਅਸੀਂ ਅਗਲੀ ਜਿਹੜੀ ਗੱਲ ਹੈ, ਜਿਹੜੀ ਅਗਲੀ ਗੱਲ ਦੀ ਗੱਲ ਕਰਦੇ ਹਾਂ, ਅਸੀਂ ਅੱਜ ਇਸ ਗੱਲ ਦੇ ਉੱਤੇ ਸਾਡੀ ਜਿਹੜੀ ਮੀਟਿੰਗ ਹੋਈ ਹੈ ਇਹ ਅੰਦਰ ਬਹਿ ਕੇ ਫੈਸਲਾ ਹੋ ਗਿਆ ਵੀ ਜਿਹੜੇ ਉਰੇ ਕਿਸਾਨ ਆਏ ਨੇ ਇਹ ਬਿਲਕੁਲ ਘਰ ਨੂੰ ਨਹੀਂ ਜਾਣਗੇ, ਇਹ ਲੜਾਈ ਲੜਨਗੇ ਇੱਥੇ ਹੀ ਬੈਠ ਕੇ, ਇੱਥੇ ਹੀ ਬੈਠ ਕੇ ਧਰਨਾ ਜਮਾਵਾਂਗੇ, ਉਰੀ ਲੜਾਈ ਲੜਾਂਗੇ ਸਰਕਾਰ ਦੇ ਨਾਲ। ਅਸੀਂ ਸਰਕਾਰ ਨੂੰ ਇਹ ਗੱਲ ਕਹਿੰਦੇ ਹਾਂ, ਅੱਜ ਦੀ ਜਿਹੜੀ ਸਾਡੀ ਗੱਲ ਹੈ ਵੀ ਜਿਹੜੇ ਸਾਡੇ ਅੰਦਰ ਚੱਕੇ ਨੇ ਆਗੂ, ਉਹਨਾਂ ਨੂੰ ਸਾਰਿਆਂ ਨੂੰ ਰਿਹਾਈ ਰਿਹਾਈ ਕਰਨ।
ਭਰਾਵੋ, ਸਾਰੇ ਕਿਸਾਨਾਂ ਨੂੰ ਬੇਨਤੀ ਹੈ ਵੀ ਬੈਠਣ ਦੀ ਕਿਰਪਾਲਤਾ ਕਰੋ, ਜਾਣਾ ਕਿਤੇ ਨੇ, ਠੀਕ ਆ। ਸਟੇਜ ਦੀ ਕਾਰਵਾਈ ਚੱਲੂਗੀ, ਸਿਰਫ ਸ਼ੀਸ਼ੀ ਕਰਕੇ ਦੋ ਮਾਈਕ ਸਪੀਕਰ ਬੰਦ ਕੀਤੇ ਆ।
ਸਾਡੀ ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਇਹ ਰਿਹਾਈ ਦਾ ਹੋਇਆ ਵੀ ਜਿਹੜੇ ਸਾਡੇ ਆਗੂ ਅੰਦਰ ਪਿਆ ਸਰਕਾਰ ਉਹਨਾਂ ਨੂੰ ਰਿਹਾਈ ਕਰੇ ਤੇ ਉਹ ਅੱਗੇ ਸੋਚਾਂਗੇ ਜਿਹੜੀ ਅਗਲੀ ਗੱਲ ਹੋਊਗੀ ਜਦੋਂ ਸਾਡੇ ਬਾਹਰ ਆਉਣਗੇ।
ਜਦੋਂ ਪੱਤਰਕਾਰਾਂ ਦੀ ਸ਼ੀਸ਼ੀ ਬੰਦ ਹੁੰਦੀ ਆ, ਉਸ ਤੋਂ ਬਾਅਦ ਜਿਹੜੀ ਸਟੇਜ ਦੀ ਕਾਰਵਾਈ ਆ ਉਹ ਲਗਾਤਾਰ ਜਾਰੀ ਰਹੂਗੀ।
ਇਹ ਹਾਈ ਤੱਕ ਮੋਰਚਾ ਚੱਲੇਗਾ ਇੱਥੇ ਜੀ?
ਇਹ ਮੋਰਚਾ ਚੱਲੂਗਾ ਜੀ ਐਵੇਂ ਚੱਕਰ, ਇਹ ਮੋਰਚਾ ਚੱਲਦਾ ਰਹੂਗਾ ਜਿੰਨਾ ਚਿਰ ਸਰਕਾਰ ਉਹਨਾਂ ਨੂੰ ਰਿਹਾਈ ਨਹੀਂ ਦਿੰਦੀ, ਇਹ ਮੋਰਚਾ ਨਹੀਂ ਉੱਠੂਗਾ, ਮੋਰਚਾ ਉਵੇਂ ਹੀ ਚੱਲਦਾ ਰਹੂਗਾ।
ਨਹੀਂ, ਜਿੰਨਾ ਚਿਰ ਰਿਹਾਈ ਨਹੀਂ ਹੁੰਦੀ ਕਿ।
ਜਦ ਸਾਡੇ ਆਗੂ ਬਾਹਰ ਆਉਂਦੇ ਨੇ ਉਹ ਅੱਗੇ ਸਰਕਾਰ ਨਾਲ ਗੱਲਬਾਤ ਕਰਨਗੇ, ਉਹ ਅੱਗੇ ਗੱਲ ਕੀ ਕਰਦੇ ਨੇ ਉਦੋਂ ਉਹਦੇ ਵਿੱਚੋਂ ਬਾਅਦ ਸਾਨੂੰ ਪਤਾ ਲੱਗਣਾ। ਪਰ ਅੱਜ ਦੀ ਗੱਲ ਇਹੀ ਹੈ ਵੀ ਅਸੀਂ ਆਗੂਆਂ ਨੂੰ ਰਿਹਾਈ ਕਰਾਉਣਾ, ਸਰਕਾਰ ਉਹਨਾਂ ਨੂੰ ਆਗੂਆਂ ਨੂੰ ਰਿਹਾਈ ਕਰੇ ਤਾਂ ਅਸੀਂ ਇਸ ਧਰਨੇ ਨੂੰ ਚੱਕਾਂਗੇ, ਨਹੀਂ ਧਰਨਾ ਨਹੀਂ ਚੱਕਾਂਗੇ।
ਪ੍ਰਧਾਨ ਜੀ, ਤੁਸੀਂ ਅੱਗੇ ਕੋਈ ਤਰੀਕ ਰੱਖੀ ਹੈ? ਜਿਵੇਂ ਐਸਕੇਐਮ ਨੇ ਵੀ ਰੱਖੀ ਅੱਗੇ ਤਰੀਕ, ਉਹਨਾਂ ਨੇ ਇਕੱਠੇ ਹੋਣਾ।
ਉਹ ਦੇਖੋ ਉਹਨਾਂ ਦੇ ਨਾਲ ਅਸੀਂ ਸਹਿਮਤ ਹਾਂ, ਜਿਹੜੇ ਉਹ ਤਰੀਕਾ ਰੱਖਦੇ ਨੇ ਅਸੀਂ ਉਹਨਾਂ ਦੇ ਵਿੱਚ ਵੀ ਯੋਗਦਾਨ ਪਾਵਾਂਗੇ।
ਅਠਾਈ ਤਰੀਕ
ਉਹ ਸਾਡਾ ਮੋਰਚਾ ਇਕੱਠਾ ਹੈ, ਕੋਈ ਅਸੀਂ ਵੱਖਰੇ ਨਹੀਂ ਹੈਗੇ ਸਭ ਤੋਂ ਕਿਸੇ ਗੱਲ ਦੇ ਉੱਤੇ, ਜਾਂ ਅਸੀਂ ਉਹਨਾਂ ਤੋਂ ਵੱਖਰੇ ਨਹੀਂ ਹੈਗੇ।
ਅਠਾਈ ਦੇ ਲਈ ਅਠਾਈ ਲਈ ਸਮਰਥਨ ਹੈ ਜੀ ਤੁਹਾਡਾ?
ਅਠਾਈ ਦੇ ਪ੍ਰਦਰਸ਼ਨ 'ਚ
ਅਠਾਈ ਦੇ ਲਈ?
ਹਾਂ ਜੀ ਹਾਂ, ਸਾਰੀਆਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਜਿਵੇਂ ਦਾ ਵੀ ਉਹਨਾਂ ਦੇ ਫੈਸਲਾ, ਅਸੀਂ ਉਸ ਫੈਸਲੇ ਦੇ ਉੱਤੇ ਫੁੱਲ ਚਾੜਾਂਗੇ। ਥੋੜ੍ਹਾ ਹੋ ਸਕਦਾ ਵੀ ਅਸੀਂ ਉਹਨਾਂ ਦੇ ਫੈਸਲੇ ਨੂੰ ਨਾ ਮੰਨੀਏ।
ਪਿੰਡ ਵਿੱਚ ਬੈਠ ਕੇ ਪ੍ਰੈਸ਼ਰ ਕਿਵੇਂ ਕ੍ਰੀਏਟ ਕਰੋਗੇ ਤੁਸੀਂ?
ਗ੍ਰੇਡ ਤਾਂ ਜੀ ਆਪੇ ਹੋਣਾ, ਸਰਕਾਰ ਕੋਈ ਇਸ ਤਰ੍ਹਾਂ ਦੀ ਕੀ ਗੱਲ ਨੂੰ ਸਮਝੋ ਨਹੀਂ। ਅੱਜ ਸਰਕਾਰ ਨੇ ਸਾਰੇ ਇੱਥੇ ਪਿੰਡ ਨੂੰ ਘੇਰਾ ਪਾ ਰੱਖਿਆ, ਉਹ ਸਰਕਾਰ ਕੋਈ ਬੌਲੀ ਕਮਲੀ ਥੋੜ੍ਹਾ ਵੀ ਉਹਨਾਂ ਨੂੰ ਪਤਾ ਨਹੀਂ ਵੀ ਇੱਥੇ ਕੀ ਕੀ ਹੋ ਰਿਹਾ।
ਹੋ ਸਕਦਾ ਤੁਹਾਨੂੰ ਇੱਥੇ ਵੀ ਮੋਰਚਾ ਨਾ ਜਿਹੜਾ ਲਾਉਂਦੇ ਨੂੰ।
ਉਹ ਅਗਲਾ ਜਿਹੜਾ ਮੋਰਚਾ ਉਹਨਾਂ ਦਾ ਚੁਕਾਉਣ ਵਾਲੀ ਗੱਲ ਹੈ ਜਾਂ ਕਿਵੇਂ ਕਰਨ ਵਾਲੀ, ਉਹ ਉਸ ਨੂੰ ਅਸੀਂ ਸਮਝਦੇ ਹਾਂ ਗੱਲ ਨੂੰ ਵੀ ਇੱਥੋਂ ਮੋਰਚਾ ਚੁਕਾ ਸਕਦੀ ਹੈ। ਜੇ ਮੋਰਚਾ ਚੁਕਾਊਗੀ ਸਾਨੂੰ ਐ ਨਹੀਂ ਵੀ ਅਸੀਂ ਲੋਕਾਂ ਨੂੰ ਘਰ ਨੂੰ ਤੋਰ ਦੂਗੀ, ਅਸੀਂ ਜਿੱਥੇ ਵੀ ਸਾਨੂੰ ਲਿਜਾਣਾ ਲੈ ਜੂਗੀ ਸਰਕਾਰ।
ਅਸੀਂ ਮੀਡੀਆ ਜ਼ਰੀਏ ਪੂਰੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ, ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸੂਤਰਾਂ ਤੋਂ ਪਤਾ ਲੱਗਿਆ ਕਿ ਸਵਾ ਸੌ ਘੰਟੇ ਤੋਂ ਉੱਪਰ ਹੋ ਗਿਆ ਕਿ ਪ੍ਰਧਾਨ ਜੀ ਨੇ ਪਾਣੀ ਵੀ ਛੱਡ ਦਿੱਤਾ। ਡਾਕਟਰਾਂ ਦਾ ਇਹ ਕਹਿਣਾ ਕਿ ਕਿਸੇ ਵੀ ਟਾਈਮ ਸਾਇਲੈਂਟ ਅਟੈਕ ਆ ਸਕਦਾ। ਪ੍ਰਧਾਨ ਜੀ ਤਕਰੀਬਨ ਸਵੇਰ ਤੋਂ ਬੋਲਣਾ ਬੰਦ ਕਰ ਚੁੱਕੇ ਆ। ਉਹ ਉਨਾ ਚਿਰ ਪਾਣੀ ਨਹੀਂ ਪੀਣਗੇ ਜਿੰਨਾ ਚਿਰ ਸਾਡੇ ਜਿਹੜੇ ਆਗੂ ਨੇ, ਪੰਜਾਬ ਲੈਵਲ ਦੇ ਨੇ, ਜ਼ਿਲ੍ਹਾ ਲੈਵਲ ਦੇ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੰਦ ਨੇ। ਜਿੰਨਾ ਚਿਰ ਪ੍ਰਸ਼ਾਸਨ ਸਾਡੇ ਆਗੂਆਂ ਨੂੰ ਛੱਡਦਾ ਨਹੀਂ, ਸਾਡੇ ਆਗੂ ਜਿਹੜੇ ਸਾਡੇ ਕੋਲੇ ਇੱਥੇ ਪਹੁੰਚਦੇ ਨਹੀਂ ਡੱਲੇਵਾਲ ਪਿੰਡ ਦੇ ਵਿੱਚ ਜਿੱਥੇ ਅਸੀਂ ਮੋਰਚਾ ਜਮਾ ਚੁੱਕੇ ਆ, ਓਨਾ ਚਿਰ ਪ੍ਰਧਾਨ ਜੀ ਪਾਣੀ ਨਹੀਂ ਪੀਣਗੇ। ਤੇ ਜੇਕਰ ਕੋਈ ਵੀ ਅਣਗਹਿਲੀ ਹੁੰਦੀ ਹੈ ਪ੍ਰਧਾਨ ਜੀ ਸਿਹਤ ਪ੍ਰਤੀ, ਤਾਂ ਇਸ ਦਾ ਜ਼ਿੰਮੇਵਾਰ ਪ੍ਰਸ਼ਾਸਨ, ਪਟਿਆਲਾ ਪ੍ਰਸ਼ਾਸਨ ਹੈ, ਪੰਜਾਬ ਸਰਕਾਰ, ਜਿਨ੍ਹਾਂ ਨੇ ਨਜਾਇਜ਼ ਸਾਡੇ ਕਿਸਾਨਾਂ ਨੂੰ, ਸਾਡੇ ਆਗੂਆਂ ਨੂੰ ਪੰਜਾਂ ਦਿਨਾਂ ਤੋਂ ਲਗਾਤਾਰ ਜ਼ਿਲ੍ਹਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੰਦ ਕੀਤਾ ਹੋਇਆ। ਤੇ ਅੱਜ ਵੀ ਸਾਡੇ ਜਿਹੜੇ ਆਗੂ ਹੈ, ਤਕਰੀਬਨ ਪੰਜਾਹ ਸੱਠ ਆਗੂ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੰਦ ਹੈ। ਤੇ ਸਭ ਤੋਂ ਚਿੰਤਾ ਦੀ ਗੱਲ ਇਹ ਹੈ ਕਿ ਇਸ ਟਾਈਮ ਪ੍ਰਧਾਨ ਜੀ ਨੂੰ ਇੱਕ ਸੌ ਪੰਦਰਾਂ ਸੋਲਾਂ ਘੰਟੇ ਹੋ ਗਏ ਜਿਹੜਾ ਪਾਣੀ ਬੰਦ ਕਰ ਚੁੱਕੇ।
ਕੱਲ ਡੀਜੀਪੀ ਪੰਜਾਬ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਗਿਆ ਕਿ ਜਗਜੀਤ ਸਿੰਘ ਡੱਲੇਵਾਲਾ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਉਹ ਆਪਦੀ ਮਰਜ਼ੀ ਨਾਲ ਹਸਪਤਾਲ 'ਚ ਹੈ।
ਨਹੀਂ, ਦੇਖੋ, ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਮੋਹਾਲੀ ਤੋਂ, ਫਰੀਦ ਤੋਂ ਆ ਰਿਆਂ ਨੂੰ ਗ੍ਰਿਫਤਾਰ ਤਾਂ ਕੀਤਾ ਜਾ ਰਿਹਾ। ਦੇਖੋ, ਇਹ ਤਾਂ ਬਿਆਨਬਾਜ਼ੀਆਂ ਦੇ ਰਹੇ ਆ, ਇੱਕ ਲੋਕਾਂ ਨੂੰ ਭਰਮਾਉਣ ਦੀ ਖਾਤਰ ਬਿਆਨ ਦੇ ਰਹੇ ਆ। ਤੇ ਫਿਰ ਅਸੀਂ ਤਾਂ ਇਹ ਗੱਲ ਨਹੀਂ ਕਹੀ ਸੀ ਕਿ ਸਾਡਾ ਮੋਰਚਾ ਪੱਟੋ।
ਕੁਲਦੀਪ ਕੁਲਦੀਪ ਸਿੰਘ ਧਾਲੀਵਾਲ ਵੀ ਇਹ ਕਹਿੰਦੇ ਆ ਕਿ ਇਹ ਮੋਰਚਾ ਅਸੀਂ ਨਹੀਂ, ਮੀਟਿੰਗ ਸੀ ਕੇਂਦਰ ਦੇ ਅਧਿਕਾਰੀਆਂ ਨਾਲ, ਅਸੀਂ ਕੋਈ ਗੱਲ ਨਹੀਂ ਕੀਤੀ। ਕੇਂਦਰ ਆਗੂਆਂ ਨੇ ਕਿਹਾ ਸੀ ਕਿ ਸਾਨੂੰ ਮੀਟਿੰਗ ਤੇ ਇਹਨੂੰ ਗ੍ਰਿਫਤਾਰ ਕੀਤਾ। ਉਹ ਕਹਿੰਦੇ ਪੰਜਾਬ ਸਰਕਾਰ ਨਾਲ ਤਾਂ ਮੀਟਿੰਗ ਨਹੀਂ ਸੀ, ਮੀਟਿੰਗ ਤਾਂ ਕੇਂਦਰ ਨਾਲ ਸੀ, ਸਾਡਾ ਤਾਂ ਮੀਟਿੰਗ 'ਚ ਰੋਲ ਹੀ ਕੋਈ ਨਹੀਂ ਸੀ।
ਗ੍ਰਿਫਤਾਰ ਤਾਂ ਪੰਜਾਬ ਅਧਿਕਾਰੀਆਂ ਨੇ ਕੀਤਾ ਨਾ, ਪ੍ਰਸ਼ਾਸਨ ਪੰਜਾਬ ਪੁਲਿਸ ਨੇ ਕੀਤਾ, ਪੰਜਾਬ ਪੁਲਿਸ ਨੇ ਹੀ ਸਾਡਾ ਜਿਹੜਾ ਮੋਰਚਾ ਖੇਰੂ ਖੇਰੂ ਕੀਤਾ।
ਹੂੰ।
ਪੰਜਾਬ ਦੇ ਮੰਤਰੀਆਂ ਦੇ ਘਰੋਂ ਸਾਡੇ ਕਿਸਾਨਾਂ ਦੇ ਟਰਾਲੇ ਮਿਲੇ ਨੇ, ਪੂਰੇ ਪੂਰੇ ਜਿਹੜੇ ਸਿਰ ਕੱਟਵੇਂ ਲੀਡਰ ਨੇ ਉਹਨਾਂ ਦੇ ਘਰੋਂ ਸਾਡੇ ਟਰਾਲੇ ਮਿਲਦੇ ਨੇ।
ਚਾਰ ਚਾਰ ਸੌ ਦੇ ਕਰੀਬ ਜਿਹੜੇ ਕਿਸਾਨ ਰਿਹਾ ਕਰਤੇ, ਤੁਸੀਂ ਸੰਤੁਸ਼ਟ ਨਹੀਂ ਹਜੇ ਫਿਰ?
ਦੇਖੋ, ਅਸੀਂ ਅਸੀਂ ਗੁਨਾਹ ਕੀ ਕੀਤਾ? ਅਸੀਂ ਆਪਦਾ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਇੱਥੇ ਪ੍ਰੋਟੈਸਟ ਕਰ ਰਹੇ, ਸਾਨੂੰ ਇੱਥੇ ਪ੍ਰਸ਼ਾਸਨ ਤੰਗ ਕਰੂਗਾ। ਅਸੀਂ ਆਪਦਾ ਪ੍ਰੋਟੈਸਟ ਕਰ ਰਹੇ ਸੀ, ਪਰ ਸਾਡੇ ਪ੍ਰਧਾਨ ਜੀ ਨੂੰ ਗ੍ਰਿਫਤਾਰ ਕੀਤਾ ਸੀ। ਅਸੀਂ ਮੋਰਚੇ ਦੇ ਵਿੱਚ ਬੈਠੇ, ਸਾਨੂੰ ਚੱਕ ਕੇ ਲੈ ਗਏ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਤੇ ਹੁਣ ਸਾਡੇ ਜਿਹੜੇ ਆਗੂ ਫੜੇ ਹੋਏ ਨੇ, ਸਾਡਾ ਛਡਾਉਣਾ ਅਧਿਕਾਰ ਉਹਨਾਂ ਨੂੰ, ਅਸੀਂ ਛਡਾਵਾਂਗੇ। ਇਸ ਕਰਕੇ ਪ੍ਰਧਾਨ ਜੀ ਨੇ ਪਾਣੀ ਛੱਡਿਆ ਹੋਇਆ।
ਠੀਕ ਹੈ।
ਓਕੇ, ਧੰਨਵਾਦ।
ਭਗਵੰਤ ਮਾਨ ਨੇ ਜਿਸ ਤਰ੍ਹਾਂ ਦਰਿੰਦਗੀ ਦਾ ਨੰਗਾ ਨਾਚ ਨੱਚਦਿਆਂ ਸ਼ੰਭੂ ਤੇ ਖਨੌਰੀ ਦੇ ਉੱਤੇ ਤੋੜ ਭੰਨ ਕੀਤੀ, ਜਿਸ ਤਰ੍ਹਾਂ ਰਾਤ ਨੂੰ ਲਾਈਟ ਬੰਦ ਕਰਕੇ ਉੱਥੇ ਤਸ਼ੱਦਦ ਕੀਤਾ ਔਰ ਆਗੂਆਂ ਨੂੰ ਮੀਟਿੰਗ ਦੇ ਵਿੱਚੋਂ ਗ੍ਰਿਫਤਾਰ ਕੀਤਾ। ਕੱਲ ਰਾਤ ਦੀ ਫਿਰ ਵਹੀ ਉਹੀ ਕਾਰਵਾਈ ਜਿਹੜੀ ਆ ਬਾਰਾਂ ਵਜੇ ਤੋਂ ਜਾਰੀ ਆ। ਅਸੀਂ ਕਹਿੰਦੇ ਹਾਂ ਭਗਵੰਤ ਮਾਨ ਜੀ, ਅੱਤ ਦੇ ਤੱਤ ਦਾ ਵੈਰ ਹੁੰਦਾ ਵਾ। ਇਹ ਕਿਸਾਨ ਕੋਈ ਕਿਸੇ ਅਹ, ਦੂਜੇ ਗ੍ਰਹਿ ਤੋਂ ਨਹੀਂ ਆਏ, ਇਹ ਵੱਖਰੇ ਗ੍ਰਹਿ ਦੇ ਪ੍ਰਾਣੀ ਨਹੀਂ। ਮੰਗਾਂ ਉਹ ਆ ਜਿਹੜੀਆਂ ਆਮ ਲੋਕਾਂ ਨੂੰ ਪਿੰਚ ਕਰਦੀਆਂ। ਤੂੰ ਕਹਿ ਰਿਹਾ ਸੀ ਵੀ ਇੰਡਸਟਰੀ ਤਬਾਹ ਹੋ ਰਹੀ ਆ, ਇੰਡਸਟਰੀ ਵਾਲੇ ਨੇ ਵੀ ਰੋਟੀ ਖਾ ਕੇ ਸੌਣਾ ਵਾ। ਜਿਹੜਾ ਇੰਡਸਟਰੀ ਵਾਲ ਇਹ ਗੱਲ ਕਹਿ ਰਿਹਾ ਵਾ ਵੀ ਮੇਰੇ ਪਈ ਇੰਡਸਟਰੀ ਤਬਾਹ ਹੋ ਰਹੀ ਆ, ਜਿਸ ਦਿਨ ਕਿਸਾਨਾਂ ਨੇ ਆਪਣਾ ਸੰਦ ਸੰਧੇੜਾ ਵੇਚ ਕੇ ਫਸਲ ਪੈਦਾ ਕਰਨ ਤੋਂ ਇਨਕਾਰ ਕਰਤਾ, ਆਪਣੀ ਬੀ- ਜੋਗੀ ਬੀਜਣੀ ਸ਼ੁਰੂ ਕਰਤੀ, ਉਦੋਂ ਵੀ ਸੀਮਿੰਟ ਖਾਇਆ ਕਰੋਗੇ ਕਿ ਸਰੀਆ ਖਾਇਆ ਕਰੋਗੇ? ਜਿਹੜੇ ਹੌਜਰੀ ਵਪਾਰ ਦੀ ਗੱਲ ਕਰ ਰਿਹਾ, ਕੱਛੇ ਬਨੈਣਾ ਮੂੰਹ ਦੇ ਵਿੱਚ ਪਾਇਆ ਜਾਂ ਲਿਪਸਟਿਕ ਦਾ ਸਮਾਨ ਮੂੰਹ 'ਚ ਪਾਇਆ ਨਹੀਂ ਸਰਨਾ, ਪੈਦਾ ਆਨੇ ਹੋਊ ਤੇ ਫਿਰ ਗੱਲ ਬਣਨੀ ਆ। ਸੋ ਇਹਦੇ ਤੇ ਜੋ ਵੀ ਕਾਰਵਾਈ, ਰਾਤ ਦਾ ਫਿਰ ਦਮਨਕਾਰੀ ਚੱਕਰ ਅਪਣਾਇਆ ਵਾ, ਆਗੂਆਂ ਦੇ ਘਰਾਂ ਦੇ ਵਿੱਚ ਪੁਲਿਸ ਫਿਰਦੀ ਆ, ਫੜੋ ਫੜਾਈ ਜਾ ਰਹੀ ਆ। ਇਹਦੇ ਤੇ ਅਹ, ਮਤਲਬ ਅਹ, ਪੁਰਜੋਰ ਸ਼ਬਦਾਂ ਦੀ ਨਿੰਦਿਆ ਕਰਦੇ, ਲੋਕਾਂ ਨੂੰ ਅਪੀਲ ਕਰਦੇ ਆ ਕਿ ਦਹਿਸ਼ਤ ਵਿੱਚ ਪੈਣ ਦੀ ਲੋੜ ਨਹੀਂ, ਥੋੜੇ ਦਿਨਾਂ ਦੀ ਖੇਡ ਵਾ। ਭਗਵੰਤ ਮਾਨ ਨੇ ਹਰ ਹਾਲ ਦੇ ਵਿੱਚ ਥੱਲੇ ਜਿਹੜਾ ਉਹ ਡਿੱਗਣਾ ਵਾ ਤੇ ਆਪਾਂ ਜਿਹੜੀਆਂ ਬਾਰਾਂ ਮੰਗਾਂ ਵਾ, ਉਹਨਾਂ ਤੇ ਅੰਦੋਲਨ ਆਪਣਾ ਜਾਰੀ ਆ ਤੇ ਜਾਰੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।